ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਛੋਟੇ ਵੀਰ ਤੇ ਵੱਡਾ ਵੀਰਾ। ਅੱਜ ਆਪਾਂ ਤੁਹਾਨੂੰ ਵਿਖਾਉਣੀ ਆ ਜੀਪ ਤੇ ਜੀਪ ਨਾ ਜੀਪ ਦੀ ਜਿਹੜੀ ਨੀਂਹ ਰੱਖੀ ਆ, ਉਹ ਰੱਖੀ ਆ ਕੈਨੇਡਾ ਚੋਂ ਤੇ ਜਾਣੀ ਵੀ ਬਹੁਤ ਦੂਰ ਆ। ਇਸ ਵਕਤ ਤਾਂ ਆਪਾਂ ਖੜੇ ਪਿੰਡ ਮਦਾਰੇ 'ਚ, ਆਪਣੇ ਜੱਦੀ ਪਿੰਡ 'ਚ ਹੀ, ਤੇ ਜਾਣੀ ਹੈ ਯੂਪੀ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਵੱਡੇ ਵੀਰ ਨੂੰ ਤੁਸੀਂ ਵੇਖਿਆ ਹੋਣਾ ਸਟਾਰਟਿੰਗ ਜਦੋਂ ਆਪਾਂ ਪੇਜ ਦੀ ਕਰੀ ਸੀ ਜੌਂਡੀਅਰ ਦੀਆਂ ਵੀਡੀਓ 'ਚ, ਤੇ ਇਹ ਛੋਟੇ ਵੀਰ, ਇਹਨਾਂ ਵੀਰਾਂ ਨੇ ਜਾਣਾ ਯੂਪੀ। ਇਹ ਵੀਰਾ ਕੈਨੇਡਾ ਤੋਂ, ਇਹ ਵੀਰਾ ਯੂਪੀ ਤੋਂ ਹਨਾ, ਲੋਕਲ ਦੋਨੇ ਭਾਈ ਆ।
ਹਾਂਜੀ ਹਾਂਜੀ।
ਤੇ ਕੈਨੇਡਾ ਕੈਨੇਡਾ ਦੋ ਤਰ੍ਹਾਂ ਬੋਲਿਆ ਜਾਂਦਾ ਹਨਾ।
ਹਾਂਜੀ ਹਾਂਜੀ।
ਆ ਜਾ ਜੱਗੀ ਵੀਰੇ ਲਾਗੇ, ਤੁਸੀਂ ਦੂਰ ਕਦੋਂ। ਇਹ ਜੀਪ ਦਾ ਪਲਾਨ ਵੀਰੇ ਕਿਵੇਂ ਬਣਿਆ ਤੁਹਾਡਾ, ਕੀ ਹਿਸਾਬ ਕਿਤਾਬ, ਕਿੰਨਾ ਟਾਈਮ ਹੋ ਗਿਆ ਪਹਿਲਾਂ ਤਾਂ ਇਹ ਦੱਸੋ ਤੁਹਾਨੂੰ ਉੱਥੇ ਗਿਆ ਨੂੰ?
ਉੱਥੇ ਗਏ ਨਹੀਂ ਹੋ ਗਏ ਤਿੰਨ ਕੁ ਸਾਲ ਹੋ ਗਏ ਆਪਾਂ ਨੂੰ ਗਏ ਨੂੰ।
3 ਸਾਲ।
ਹਾਂਜੀ ਹਾਂਜੀ। ਤੇ ਬਸ ਸ਼ੌਂਕ ਹੀ ਸੀਗਾ ਉੱਦਾਂ ਵੀ ਜੀਪ ਦਾ। ਵੀ ਬਸ ਉੱਦਾਂ ਹੀ ਗੇੜੀ ਗੁੜੀ ਮਾਰਨ ਨੂੰ।
ਓਕੇ। ਅੱਛਾ, ਸ਼ੌਂਕ ਪੁਗਾਉਣਾ ਵੀ ਚਾਹੀਦਾ ਜਦੋਂ ਹੱਥ
ਹਾਂਜੀ।
ਹਾਂਜੀ ਹਾਂਜੀ
ਪਵੇ।
ਹਾਂਜੀ।
ਬਿਲਕੁਲ ਬਿਲਕੁਲ ਜੀ।
ਹਾਂ, ਬਾਬੇ ਦੀ ਮਿਹਰ ਨਾਲ ਮਿਹਨਤ ਕਰੀ ਆ ਤੇ ਜਦੋਂ ਹੱਥ ਪਵੇ ਉਦੋਂ ਸ਼ੌਂਕ ਪੁਗਾ ਲੈਣੇ ਚਾਹੀਦੇ।
ਹਾਂਜੀ।
ਹਾਂਜੀ ਹਾਂਜੀ।
ਤੇ ਇਹ ਵੀਰੇ ਕਿੰਨੇ ਪੈਸੇ ਲੱਗ ਗਏ ਇਹਦੇ ਤੇ?
ਇਹਦੇ ਤੇ ਵੀਰੇ 7.5 ਲੱਖ ਰੁਪਈਆ ਲੱਗ ਗਿਆ ਪੂਰਾ।
ਪੂਰਾ 1 ਰੁਪਈਆ ਨਾ ਉੱਤੇ ਤੇ ਨਾ ਥੱਲੇ।
ਹਾਂਜੀ। ਹਾਂਜੀ ਹਾਂਜੀ 7.5 ਲੱਖ ਰੁਪਈਆ ਤੇ
ਤੇ 7.5 ਲੱਖ ਰੁਪਈਆ ਜਦੋਂ ਆਪਾਂ ਮੂੰਹ ਚੋਂ ਬੋਲਦੇ ਆ ਜੀਪ ਤੇ, ਤੇ ਐਂ ਲੱਗਦਾ ਜ਼ਿਆਦਾ
ਹਾਂਜੀ।
ਹਾਂ ਸਹੀ ਗੱਲ ਆ।
ਲੱਗਦਾ ਨਾ,
ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ 7.5 ਲੱਖ 'ਚ ਤਾਂ ਬਹੁਤ ਆਪਸ਼ਨਾਂ ਆ ਜਾਂਦੀਆਂ।
ਹਾਂਜੀ ਹਾਂ।
ਹਾਂਜੀ।
ਇਹਦੇ 'ਚ ਕੀ ਵਾਧਾ ਵੀ ਜਿਹੜਾ 7.5 ਲੱਖ ਆ?
ਪਰ ਉਹਦੇ ਕਹਿਣ ਕੋਈ ਸ਼ੌਂਕ ਦਾ ਵੀ ਨਹੀਂ ਕੋਈ ਮੁੱਲ ਹੈਗਾ।
ਹਾਂਜੀ।
ਇਹ ਵੀ ਗੱਲ ਆ ਸ਼ੌਂਕ ਦਾ ਮੁੱਲ ਕੋਈ ਨਹੀਂਗਾ।
ਹਾਂ, ਪਰ ਇਹ ਵੀ ਗੱਲ ਇਹ ਸ਼ੌਂਕ ਦਾ ਮੁੱਲ ਕੋਈ ਨਹੀਂ।
ਹਾਂਜੀ।
ਇਹ 2 ਆ ਕਿ 4x4 ਆ ਵੀਰੇ?
ਇਹ 4x4 ਚ ਹੈ ਵੀਰੇ ਬਲੈਰੋ ਟਰਬੋ ਵਾਲੇ ਇੰਜਣ ਚ।
ਓਕੇ, ਵੈਰੀ ਗੁੱਡ ਯਾਰ।
ਹਾਂਜੀ ਹਾਂਜੀ।
ਫਿਰ 4x4 ਕਰਕੇ ਕੁਛ ਤਾਂ ਰੇਟ ਉਹਦੇ ਕਰਕੇ ਵਧ ਗਿਆ
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹਨਾ।
ਹੁਣ ਆਪਾਂ ਦੇਖਦੇ ਹਾਂ ਟਰੈਕਟਰਾਂ ਦਾ ਵੀ ਫਰਕ ਆ ਨਾ।
ਬਿਲਕੁਲ।
ਹਾਂ, 1.5 ਲੱਖ ਰੁਪਈਆ।
ਸਵਾ ਡੇਢ ਲੱਖ ਰੁਪਏ ਦਾ ਟੂ ਵੀਲ ਤੇ ਫੋਰ ਵੀਲ ਦਾ ਫਰਕ ਆ।
ਹਾਂ,
ਚਲੋ ਬਾਹਲਾ ਨਹੀਂ ਤਾਂ ਲੱਖ ਦੇ ਨੇੜੇ ਤਾਂ ਇਹਦਾ ਵੀ ਫਰਕ ਤਾਂ ਪੈਣਾ ਹੀ ਪੈਣਾ ਉਹ
ਇਹਦਾ ਵੀ ਹੋਊਗਾ,
ਹਾਂਜੀ।
ਟੂ ਬਾਈ ਟੂ ਤੇ ਫੋਰ ਬਾਈ ਫੋਰ ਦਾ।
ਪੈਣਾ ਹੀ ਪੈਣਾ ਵੀਰੇ, ਕਿਉਂਕਿ ਵੀਰੇ ਗੇਅਰ ਸਾਰਾ ਢਾਂਚਾ ਉਹ ਰੁਪਈਏ ਦਾ ਵੱਧ ਹੀ ਜਾਣੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ।
ਹਾਂਜੀ।
ਤੇ ਬਲੈਰੋ ਇਹ ਵੀਰੇ ਜਦੋਂ 7.5 ਲੱਖ ਰੁਪਈਆ ਲਾਤਾ, ਆਜੋ ਮੇਰੇ ਲਾਗੇ, 7.5 ਲੱਖ ਰੁਪਈਆ ਇਹਦੇ ਤੇ ਆਪਾਂ ਲਾਤਾ, ਤੇ ਇਹ ਪਾਸ ਵਗੈਰਾ ਹੈਗੀ ਆ?
ਹਾਂ ਹਾਂਜੀ ਹਾਂਜੀ। ਹਾਂਜੀ। ਹਾਂਜੀ ਵੀਰੇ ਆਪਣੀ 5 ਸਾਲਾਂ ਦੀ ਗੱਲ ਹੋਈ ਸੀਗੀ ਜਿਹ 'ਚੋਂ ਤਿੰਨ ਤਾਂ ਆਪਾਂ ਨੂੰ ਉਹਨਾਂ ਨੇ ਦੇਤੀ ਤੇ ਬਾਕੀ ਕਹਿੰਦੇ ਵੀ ਜਦੋਂ ਮਹੀਨੇ ਕੁ ਦੀ ਰਹਿ ਜੂਗੀ ਇਹਦੀ ਵੈਲਿਡਿਟੀ ਵੀ ਤੁਸੀਂ ਮੈਨੂੰ ਦੱਸ ਦਿਓ ਵੀ ਆਪਾਂ ਫਿਰ ਐਕਸਟੈਂਡ ਕਰਵਾਵਾਂਗੇ।
ਓਕੇ, ਹਾਂਜੀ। ਹੂੰ, ਉਹ ਇਹਨਾਂ ਪੈਸਿਆਂ 'ਚ ਹੀ ਕਰਾ ਕੇ ਦੇਣਗੇ?
ਹਾਂਜੀ ਹਾਂਜੀ ਇਸੇ ਪੈਸਿਆਂ 'ਚ।
ਠੀਕ
ਬਾਕੀ ਬਾਈ ਬਿੱਲ ਤੇ ਲਿਖ ਵੀ ਦਊਗਾ ਆਪਾਂ ਨੂੰ ਐਡਾ ਕੋਈ ਚੱਕਰ ਨਹੀਂ ਹੈਗਾ।
ਠੀਕ ਆ ਵੀਰੇ।
ਤੇ ਜਿਵੇਂ ਫਰੈਂਡਸ ਵਾਲਿਆਂ ਤੋਂ ਇਹ ਤਿਆਰ ਹੋਈ ਆ।
ਤੇ ਇਹ ਕਿੰਨਾ ਟਾਈਮ ਲੱਗ ਗਿਆ ਵੀਰੇ ਇਹਨੂੰ ਬਣਨ 'ਚ?
ਇਹ ਵੀਰੇ ਆਪਾਂ 8 ਅਗਸਤ ਨੂੰ ਦਿੱਤੀ ਸੀਗੀ ਇਹਦੀ ਸਾਈ ਤੇ ਬਿਆਨਾ ਵੀ ਆਪਣਾ 2 ਲੱਖ ਰੁਪਈਆ ਗਿਆ ਹੋਇਆ ਸੀਗਾ।
ਹੂੰ, ਹਾਂਜੀ,
ਤੇ ਹੁਣ ਇਹ ਮਿਲੀ ਆ, ਹੁਣ ਤੁਸੀਂ ਹਿਸਾਬ ਲਾ ਲਓ ਵੀ ਫਰਵਰੀ ਚੜ ਗਿਆ, ਫਰਵਰੀ 4 ਨੂੰ ਦਿੱਤੀ ਆ।
ਫਰਵਰੀ 4 5 6 ਮਹੀਨੇ, ਛੇਵਾਂ ਲੱਗ ਗਿਆ।
ਹਾਂਜੀ 6 ਮਹੀਨੇ ਹੋ ਗਏ। ਹਾਂਜੀ, ਵੈਸੇ ਉਦੋਂ ਤਾਂ ਉਹਨਾਂ ਨੇ ਕਿਹਾ ਸੀ ਵੀ ਆਪਾਂ ਤਿੰਨ ਕੁ ਮਹੀਨਿਆਂ 'ਚ ਰੈਡੀ ਕਰ ਦਾਂਗੇ।
ਹੂੰ, ਤੇ ਲੇਟ ਹੋਣ ਦਾ ਕਾਰਨ?
ਤੇ ਬਸ ਤੁਹਾਨੂੰ ਪਤਾ ਹੀ ਆ, ਪਹਿਲਾਂ ਕਹਿੰਦੇ ਵੀ ਖਾਨੀ ਗੀਅਰ ਬਾਕਸ 'ਚ ਕੋਈ ਪ੍ਰੋਬਲਮ ਆ ਰਹੀ ਸੀਗੀ।
ਅੱਛਾ ਜੀ,
ਤੇ ਫਿਰ ਉਹਨਾਂ ਨੇ ਕਿਹਾ ਵੀ ਆਪਾਂ ਇਹਦੇ ਪੇਂਟ 'ਚ ਖਾਨੀ ਦਾਣੇ ਦੂਣੇ ਪੈ ਗਏ ਸੀਗੇ।
ਓਕੇ।
ਫਿਰ ਤਾਂ ਹੀ ਉਹਨੂੰ ਕਹਿੰਦੇ ਨੇ ਕਹਿੰਦੇ ਲੇਟ ਹੋਊਗੀ। ਬਾਕੀ
ਫਰੈਂਡਸ ਵਾਲਿਓ ਇਦਾਂ ਨਾ ਕਰਿਆ ਕਰੋ, ਸਾਡੇ ਵਲੈਤੀ ਬੰਦਿਆਂ ਦੇ ਬੜੇ ਪੈਸੇ ਮਿਹਨਤ ਵਾਲੇ ਹੁੰਦੇ ਆ।
ਹਾਂਜੀ।
ਹਾਂ।
ਤੇ ਬਾਕੀ ਉਹ ਤਾਂ ਚਲੋ ਕੋਈ ਗੱਲ ਨਹੀਂ।
ਹੁਣ ਗੇੜੇ ਹੀ ਵਿਚਾਰਿਆਂ ਦੇ ਕਿੰਨੇ ਲੱਗੇ ਉੱਥੋਂ।
ਹਾਂਜੀ, ਦੂਰੋਂ ਆਉਣਾ,
ਹਾਂ, ਯੂਪੀ ਹੈ ਵੀ ਬਹੁਤ
ਹਾਂ
ਹਾਂਜੀ।
ਦੂਰ ਆ।
ਉਹੀ ਤਾਂ ਉੱਥੋਂ ਹੀ ਲੈਣਾ।
ਹੁਣ 800 ਕਿਲੋਮੀਟਰ ਪੈ ਜਾਂਦਾ ਫਿਰ ਹਨਾ ਥੋੜਾ ਜਿਹਾ
ਹਾਂ।
ਇਹ ਹੁਣ ਚਲਾ ਕੇ ਹੀ ਜਾਣੀ ਆ।
ਔਖਾ ਲੱਗਦਾ। ਹਾਂਜੀ ਵੀਰੇ, ਚੱਲ ਕੇ ਜਾਊਗੀ ਹੁਣ।
ਚਲਾ ਕੇ।
ਚਲਾਉਣ ਚ ਤਾਂ ਬਾਬੇ ਦੀ ਮਿਹਰ ਨਾਲ ਬਹੁਤ ਸੋਹਣੀ ਆ।
ਹਾਂਜੀ।
ਹੁਣੇ ਜਿੰਨੀ ਕੁ ਮੈਂ ਵੀ ਚਲਾਈ ਆ, ਵੀਰਾਂ ਨੇ ਵੀ ਚਲੋ ਚਲਾ ਕੇ ਹੀ ਲਿਆਂਦੀ ਆ।
ਹਾਂਜੀ।
ਚਲਾਵਾ ਚਲੂਵਾ ਸੋਹਣਾ।
ਹਾਂਜੀ, ਚਲਾਵਾ ਬਹੁਤ ਸੋਹਣਾ ਗੱਡੀ ਦਾ।
ਹਨਾ, ਗੱਡੀ ਨਹੀਂ ਮਾੜੀ।
ਹਾਂਜੀ।
ਚਲੋ ਟਾਈਮ ਜਿਹੜਾ ਉਹਨਾਂ ਲਾਤਾ, ਚੱਕਿਓ ਬੋਰੰਡ ਆਪਾਂ ਵੀਰਾਂ ਨੂੰ ਵਿਖਾ ਵੀ ਦਈਏ ਅੰਦਰੋਂ।
ਹਾਂਜੀ। ਬਾਕੀ ਆਪਣੇ ਪ੍ਰੋਗਰਾਮ ਸੀਗਾ ਉਹ ਮਿਸ ਹੋ ਗਿਆ, ਫਿਰ ਬਾਈ ਨਾਲ ਥੋੜਾ ਜਿਹਾ ਗੁੱਸੇ ਗਿਲੇ ਵੀ ਹੋਏ ਤੇ ਹਾਂਜੀ ਹਾਂਜੀ ਹਾਂਜੀ।
ਹਾਏ ਓਏ, ਬਸ ਉਹੀ ਕਹਿ ਰਿਹਾ ਨਾ ਟਾਈਮ ਅੱਜ ਕੱਲ ਟਾਈਮ ਦੀ ਵੈਲਿਊ ਆ।
ਹਾਂਜੀ, ਬਿਲਕੁਲ ਜੀ।
ਬੈਟਰੀ ਬੂਟਰੀ ਤਾਂ ਵਧੀਆ ਕੰਪਨੀ ਦੀ ਰੱਖੀ ਆ, ਲਸ਼ਕੋਰ ਪੈਂਦੀ ਹੈ ਨਾ ਇਹਨਾਂ ਨੂੰ। ਬਸ ਰੱਖਦੇ ਨੇ ਛੇਤੀ ਕੋਨੀ। ਬਲੈਰੋ 2 ਬਲੈਰੋ ਨੂੰ 2 ਸੀ ਕੀ ਕਹਿੰਦੇ ਆ? ਇਦਾਂ ਦੇ ਕੁਝ ਕਹਿ ਜਾਂਦੇ ਆ ਕਿ ਨਹੀਂ, ਉਹ ਹੁੰਦੀ ਆ।
ਨਹੀਂ, ਉਹ ਵੀਰੇ ਟੋਇਟਾ ਦਾ ਇੰਜਨ ਹੁੰਦਾ ਉਹ।
ਉਹ ਟੋਇਟਾ ਹੁੰਦਾ।
ਹਾਂਜੀ, ਉਹ ਟੋਇਟਾ ਦਾ 2 ਸੀ ਇੰਜਨ।
ਇਹ ਬਲੈਰੋ ਆਪਣੀ ਦਾ ਦੂਜੀ ਦਾ।
ਹਾਂਜੀ।
ਜਿਹੜੀਆਂ ਪਹਿਲਾਂ ਬਲੈਰੋ ਵੀਰੇ ਜਿਹੜੀ ਤੁਹਾਡੇ ਕੋਲ ਆ ਹਨਾ,
ਹਾਂਜੀ।
ਹਾਂ ਉਹਦੇ ਨਾਲ ਦਾ ਹਾਂ, ਉਹਦਾ ਇੰਜਣ
ਉਹਦੇ ਨਾਲ ਦਾ ਇੰਜਣ ਆ।
ਹਾਂਜੀ, ਇਹ ਨਾਨ ਸੀ ਆਰ ਡੀ I ਆ
ਉਹ ਹਾਂ ਜੀ ਉਹਦੇ ਨਾਲ।
ਹੂੰ, ਟਰਬੋ ਵਾਲਾ।
ਤੇ 12 ਮਾਡਲ ਤੋਂ ਫਿਰ ਸੀ ਸੀ ਆਰ ਡੀ I ਚ ਆ ਗਈ ਸੀ ਇੰਜਨ ਇਹ।
ਟਰਬੋ ਤਾਂ ਲੱਗਿਆ ਨਾ ਇਹਨੂੰ।
ਹਾਂਜੀ, ਟਰਬੋ ਲੱਗਿਆ ਹੋਇਆ ਵੀਰੇ।
ਹਾਂ,
ਹਾਂਜੀ। ਤਾਂ
ਗੱਡੀ ਤਾਂ ਅੰਦਰੋਂ ਤਾਂ ਸੋਹਣੀ ਹੈ ਯਾਰ, ਸਾਫ਼ ਆ।
ਹਾਂਜੀ।
ਇਹਨੂੰ ਰੱਖ ਦੇ, ਸਾਡੇ ਨੰਨੂ ਦੀਆਂ ਅੱਖਾਂ 'ਚ ਲਸ਼ਕੋਰ ਪਈ ਜਾਂਦੀ। ਹਮ, ਧਿਆਨ ਨਾਲ ਵੀਰੇ। ਆ ਜਾ ਵੀ ਨੰਨੂ ਅੰਦਰੋਂ ਵਿਖਾ ਦਈਏ। ਜਿਹੜੀਆਂ ਚੀਜ਼ਾਂ ਤੋਂ ਨਾ ਰੁਪਈਏ ਵੱਧ ਲੱਗੇ ਜਿੰਨੇ ਕ ਮੈਨੂੰ ਲੱਗਦੇ ਆ ਮੇਰੇ ਵੀਰ ਨਾ, ਉਹੀ ਗੱਲ 7 ਲੱਖ ਸੁਣ ਕੇ ਆਪਾਂ ਕਹਿ ਦਿੰਨੇ ਆ।
ਹਾਂਜੀ।
ਇੱਕ ਤਾਂ ਉਹ ਆ ਗਿਆ 4x4, ਇੱਕ ਇਹਦੇ ਪੈਡਲ ਦੂਸਰੇ ਆ ਗਏ।
ਹਾਂਜੀ।
ਜੀਪਾਂ ਦੂਸਰੀਆਂ ਦੇ ਜਿਹੜਾ ਸਸਤਾ ਥੋੜਾ ਜਿਹਾ ਕੰਮ ਬਣ ਜਾਂਦਾ, ਉਹਨਾਂ ਦੇ ਪੈਡਲ ਹੁੰਦੇ ਦੂਸਰੀ ਤਰ੍ਹਾਂ, ਥੋੜੇ ਰੁਪਈਏ ਉੱਤੇ ਵੱਧ ਲੱਗੇ ਆ। ਫਿਰ ਇਹ ਸਵਿਚ ਤੋਂ ਹੀ ਬੰਦ ਹੁੰਦੀ ਆ, ਚਾਬੀ ਤੋਂ ਚੋਕ ਖਿੱਚ ਕੇ ਨਹੀਂ ਕਰਨੀ ਪੈਂਦੀ। ਇਹਨਾਂ ਚੀਜ਼ਾਂ ਦੇ ਰੁਪਈਏ ਵੱਧ ਲੱਗੇ। ਬਾਕੀ ਵੀਰ ਨੇ ਮੈਟਿੰਗ ਮੂਟਿੰਗ ਤਾਂ ਸੋਹਣੀ ਕਰੀ ਆ।
ਹਾਂਜੀ। ਇੱਕ ਵੀਰੇ ਇਹਦੇ ਚ ਫੋਲਡਿੰਗ ਸੀਟ ਆ ਬੈਕ, ਜਿਵੇਂ ਆਮ ਲੋਕ ਨਹੀਂ ਉਹ ਦਿੰਦੇ ਹੈਗੇ, ਤੇ ਆਪਾਂ ਕਹਿ ਕੇ ਫਿਰ ਕਰਵਾਈ ਸੀਗੀ ਉਹਨਾਂ ਨੂੰ ਵੀ ਆਪਾਂ ਨੂੰ ਫੋਲਡਿੰਗ ਚਾਹੀਦੀ।
ਅੱਛਾ, ਹੂੰ, ਓਕੇ, ਫੋਲਡਿੰਗ ਮੀਨਸ ਵੀ ਇਕੱਠੀ ਹੋ ਜਾਂਦੀ ਹੈ।
ਹਾਂਜੀ, ਇਕੱਠੀ ਹੁੰਦੀ ਆ, ਆਪਾਂ ਕੱਢ ਕੇ ਵੀ ਰੱਖ ਸਕਦੇ ਹਾਂ ਇਹਨੂੰ।
ਵੈਰੀ ਗੁੱਡ।
ਹਾਂਜੀ। ਤਾਂ
ਯਾਰ ਅੱਜ ਕੱਲ ਮੁੰਡੇ ਖੁੰਡੇ ਟਾਇਰਾਂ ਟੂਰਾਂ ਦਾ ਬੜਾ ਸ਼ੌਂਕ ਹੁੰਦਾ ਹੈ, ਤੁਹਾਨੂੰ ਆਹ ਹੀ ਵਧੀਆ ਲੱਗੇ?
ਹਾਂਜੀ। ਹਾਂਜੀ ਵੀਰੇ, ਕੁਛ ਇਹਦੇ ਚ ਕਹਿੰਦੇ ਕੰਫਰਟੇਬਲ ਆ ਚਲਾਉਣ ਨੂੰ, ਜੇ ਆਪਾਂ ਮਤਲਬ ਦੂਜੇ ਟਾਇਰ ਪਵਾ ਲੈਂਦੇ ਆ, ਉਹ ਕਹਿੰਦੇ ਧੜਕਦੀ ਰਹਿੰਦੀ ਹੈ ਗੱਡੀ ਉਹਦੇ ਨਾਲ ਜੇ ਆਪਾਂ ਜ਼ਿਆਦਾ ਭਜਾਉਂਦੇ ਆ।
ਹੂੰ, ਹਾਂ, ਸਸਪੈਂਸ਼ਨ ਤੇ ਫਿਰ ਜ਼ੋਰ ਤਾਂ ਆਉਣਾ ਹੀ ਆ ਹਨਾ।
ਹਾਂਜੀ, ਸਸਪੈਂਸ਼ਨ ਤੇ ਜ਼ੋਰ ਪੈਂਦਾ। ਹਾਂਜੀ।
ਪਾਵਰ ਆ।
ਹਾਂਜੀ ਵੀਰੇ, ਪਾਵਰ ਕਲੱਚ, ਪਾਵਰ ਸਟੀਅਰਿੰਗ ਤੇ ਪਾਵਰ ਬ੍ਰੇਕ।
ਵੈਰੀ ਗੁੱਡ।
ਹਾਂਜੀ। ਬਾਕੀ ਗੇਅਰ
ਸਭ ਤੋਂ ਸਟਾਰਟਿੰਗ ਚ ਭੈੜੀ ਹੋਣੀ ਆ, ਮੈਨੂੰ ਉਹੋ ਜੀ ਬਿਮਾਰੀ ਨਹੀਂ ਹੈਗੀ, ਬੜੀ ਦੂਰ ਖੜਦੇ ਜੇ ਮੇਰੇ ਤੋਂ।
ਨਹੀਂ ਨਹੀਂ, ਕੋਈ ਨਹੀਂ।
ਮੈਂ ਵੀ ਮੈਂ ਕਿਹਾ ਨੇੜੇ ਨੂੰ।
ਤੇ
ਸਭ ਤੋਂ ਸਟਾਰਟਿੰਗ ਚ ਵੀਰੇ ਇਹ ਇਹ ਵੀਰਾ ਕਹਿ, ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਬਾਹਰੋਂ ਆਇਆਂ ਨੂੰ?
ਹਾਂਜੀ। ਵੀਰੇ ਨੂੰ ਤਾਂ ਮਹੀਨਾ ਕੁ ਹੋ ਗਿਆ ਇਹਨੂੰ।
ਮਹੀਨਾ।
ਹਾਂਜੀ, ਜਨਵਰੀ ਚ ਆ ਗਿਆ ਸੀਗਾ ਵੀਰਾ ਸਟਾਰਟਿੰਗ ਚ।
ਤੇ ਤੁਹਾਨੂੰ ਜਦੋਂ ਮਤਲਬ ਜਿਹੜੇ ਟਾਈਮ ਤੇ ਤੁਹਾਨੂੰ ਐ ਸੀਗਾ ਵੀ ਮਿਲ ਜੂ?
ਹਾਂਜੀ।
ਕਹਿੰਦੇ ਤਾਂ ਆਹੀ ਰਹੇ ਵੀ ਹਾਂ ਵੀ ਪਹਿਲਾਂ ਜਨਵਰੀ 'ਚ ਮਿਲ ਜੂਗੀ। ਪਹਿਲਾਂ ਤਾਂ ਦਸੰਬਰ ਹੀ ਕਹਿੰਦੇ ਰਹੇ ਸੀ।
ਹਾਂਜੀ।
ਫਿਰ ਦਸੰਬਰ ਤੋਂ ਕਹਿੰਦੇ ਇਹ ਜਾ ਕੇ ਆਏ ਬਈ ਹੁਣੇ ਗੇੜਾ ਮਾਰ ਕੇ ਆਏ ਵੀ ਤਿਆਰ ਹੋਈ ਵੀ ਨਹੀਂ ਹੋਈ।
ਹੂੰ, ਤੇ ਓਕੇ।
ਫਿਰ ਕਹਿੰਦੇ ਚਲੋ ਜਨਵਰੀ 'ਚ ਦੇ ਦਾਂਗੇ। ਫਿਰ ਜਨਵਰੀ 'ਚ ਅਸੀਂ ਆਏ ਵੀ ਸੀਗੇ ਗੇੜਾ ਮਾਰਨ ਦੇਖਣ।
ਹਾਂਜੀ।
ਉਦੋਂ ਕਹਿੰਦੇ ਵੀ ਥੋੜਾ ਕੰਮ ਰਹਿੰਦਾ ਹਜੇ ਰੰਗ ਰੁੰਗ ਦਾ ਕੁਛ ਚੱਕਰ ਪੈ ਗਿਆ ਸੀਗਾ।
ਤੇ
ਤੇ ਫੇਰ ਕਹਿੰਦੇ ਵੀ ਚਲੋ ਫਰਵਰੀ 'ਚ ਮਿਲ ਜੂਗੀ ਹੁਣ ਫੇਰ ਹੁਣ ਦੁਬਾਰਾ ਆਏ ਆ ਜੀ ਗੇੜਾ ਦੁਬਾਰਾ ਲੱਗ ਗਿਆ
ਓਕੇ।
ਤਾਂ ਹੀ ਤਾਂ ਫਿਰ
ਆਪਣਾ।
ਹਾਂਜੀ।
ਕਿਹਾ ਉਹਨੂੰ ਜਦੋਂ ਪਹਿਲਾਂ ਗਏ ਅਸੀਂ ਤੇ ਅਸੀਂ ਕਿਹਾ ਵੀ ਇਹਦਾ ਵੱਡਾ ਭਰਾ ਉਹ ਮਤਲਬ ਉਹਨੇ ਹੁਣ ਜਦ ਜਦੋਂ ਇੰਨੇ ਪੈਸੇ ਲਾਏ ਆ ਸ਼ੌਂਕ ਨਾਲ ਪੂਰਾ ਹੋਇਆ ਫਾਇਦਾ ਕੀ ਵਿੱਚ ਲਾਉਣ ਹਨਾ।
ਹੂੰ। ਹੂੰ। ਫਾਇਦਾ ਕੀ ਆ, ਹਾਂ।
ਫਿਰ ਉਹਨੇ ਬਜਾਏ ਨੇ 5-7 ਦਿਨ ਵਧਾਏ ਹੁਣ ਉਹਨੇ ਮੇਰੇ ਖਿਆਲ 15 ਤਰੀਕ ਨੂੰ ਜਾਣਾ।
ਹਾਂਜੀ।
ਹੂੰ।
ਪਹਿਲਾਂ ਤਾਂ ਉਹਨੇ ਮੇਰੇ ਖਿਆਲ 5 ਤਰੀਕ ਨੂੰ ਜਾਣਾ ਸੀ।
ਹਾਂਜੀ ਹਾਂਜੀ।
ਤੇ ਹਾਂ ਇਹਨੇ ਵੀ ਚੱਲ
ਚਲੋ ਫਿਰ ਵੀ ਬਾਬੇ ਦੀ ਮੇਰੇ ਨਾਲ ਮਿਲ ਗਈ ਤੁਹਾਨੂੰ ਟਾਈਮ ਤੇ।
ਹਾਂਜੀ ਹਾਂਜੀ।
ਮਿਲ ਗਈ ਟਾਈਮ ਨਾਲ ਤਾਂ ਹੀ ਕਿ ਵੀ ਹੁਣ ਇਹਨੇ ਇਹਨੇ ਬਜਾਏ ਨੇ ਕਿੰਨੀ ਉਧਰੋਂ ਮਿਹਨਤ ਨਾਲ ਉਹ ਕਰਕੇ ਪੈਸੇ ਭੇਜੇ ਹਨਾ ਵੀ ਸ਼ੌਂਕ ਨਾਲ ਮੇਰੇ ਜਾਂਦੇ ਨੂੰ ਰੈਡੀ ਹੋ ਜਾਵੇ ਹਨਾ ਵੀ ਮੈਂ ਚਲਾਵਾਂ ਵੀ ਫੇਰ ਹੀ ਫਾਇਦਾ।
ਹਾਂ, ਜੇ ਸ਼ੌਂਕ ਹੂੰ। ਕਿੰਨੇ ਟਾਈਮ ਦੀ ਛੁੱਟੀ ਰਹਿ ਗਈ ਵੀਰੇ?
ਮਹੀਨੇ ਦੀ ਛੁੱਟੀ ਹੋਰ ਰਹਿ ਗਈ ਬਾਈ।
ਮਹੀਨੇ ਦੀ?
ਹਾਂਜੀ ਹਾਂਜੀ।
ਚਲੋ ਮਹੀਨਾ ਦਾ ਚਲਾਏਗਾ।
ਹਾਂ ਚਲੋ।
ਕੋਈ ਨਹੀਂ, ਅਗਲੇ ਗੇੜੇ ਜਦੋਂ ਆਏਗਾ ਹੁਣ ਰੈਡੀ ਹੋਏਗੀ।
ਹਾਂਜੀ ਹਾਂਜੀ।
ਹਾਂ ਸਹੀ ਗੱਲ ਆ।
ਹਾਂਜੀ ਹਾਂਜੀ।
ਬਾਕੀ ਸੋਹਣੀ ਡੈਂਪਿੰਗ ਡੁੰਪਿੰਗ ਕਰੀ ਆ, ਮਾੜਾ ਨਹੀਂ ਅੰਦਰੋਂ ਕੋਈ ਕੰਮ ਹੋਇਆ।
ਹਾਂ।
ਹਾਂਜੀ।
ਨਹੀਂ ਵਧੀਆ।
ਵੀ ਜਿੰਨਾ ਆਪਾਂ ਦੇਖ ਰਹੇ ਹਾਂ ਕੋਈ ਕੰਮ ਮੈਨੂੰ ਤਾਂ ਨਹੀਂ ਮਾੜਾ ਲੱਗਾ।
ਹੂੰ।
ਹਾਂਜੀ।
ਬ੍ਰੇਕਾਂ ਦੇ ਸਰਵੇ ਸੁਰਵੇ ਹਨਾ, ਸਾਰਾ ਕੁਝ ਬਾਬੇ ਦੀ ਮੇਰੇ ਨਾਲ ਸੋਹਣਾ। ਤੇ ਇਹ ਇੱਕ ਚੀਜ਼ ਹੋਰ ਵੀ ਹੈ ਦੂਜੇ ਨਾਲ ਆਈਆਂ ਹਨਾ।
ਹਾਂਜੀ ਸੈਕਿੰਡ ਓਨਰ ਹੈ ਇਹ।
ਸੈਕਿੰਡ ਉਹਨਾਂ ਦੇ
ਆਪਣੇ ਮਤਲਬ ਨਾਮ ਸੈਕਿੰਡ ਓਨਰ ਹੋਈ ਹੈ ਇਹ।
ਹਾਂ, ਵੀ ਪਹਿਲਾਂ ਜਿਹੜੀ ਹੋਏਗੀ ਉਹ ਪਹਿਲੇ ਨਾਲ,
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਦੂਜਾ ਤੁਹਾਡੇ ਨਾਲ।
ਹਾਂਜੀ ਹਾਂਜੀ।
ਇਹ ਮੈਂ ਵਾਰ-ਵਾਰ ਇਹ ਚੀਜ਼ਾਂ ਤੁਹਾਨੂੰ ਤਾਂ ਦੱਸ ਰਿਹਾ ਵੀ 7.5 ਲੱਖ ਜਦੋਂ ਮੂੰਹ ਚ ਕੱਢੀਦਾ ਤੇ ਫਿਰ ਸਾਰੇ ਕਹਿੰਦੇ ਵੀ ਜ਼ਿਆਦਾ ਰੁਪਈਏ ਲੱਗਦੇ ਇਹਨਾਂ ਚੀਜ਼ਾਂ ਦੇ ਹਨਾ ਵੀਰੇ,
ਹਾਂਜੀ।
ਹਾਂ ਕਾਗਜ਼ਾਂ ਪੱਤਰਾਂ ਤੇ 4x4 ਆ।
ਕਾਗਜ਼ਾਂ ਪੱਤ। ਹਾਂ, ਵੀ ਜਿਹੜੀਆਂ ਚੀਜ਼ਾਂ ਦੇ ਰੁਪਈਏ ਲੱਗਣੇ ਆ, ਬ੍ਰੇਕਾਂ ਪਾਵਰ ਆ ਗਈਆਂ ਹਨਾ, ਬੰਦ ਵਾਲਾ ਆ, ਨਿੱਕੀਆਂ ਨਿੱਕੀਆਂ ਚੀਜ਼ਾਂ ਨਾ।
ਹਾਂਜੀ ਹਾਂਜੀ। ਸਾਰਾ ਕੁਝ ਪਾਵਰ ਹਾਂ। ਨਿੱਕੀਆਂ ਚੀਜ਼ਾਂ ਤੇ ਅਕਸਰ ਪੈਸੇ ਤਾਂ ਲੱਗਣੇ ਹੀ ਉਹਨਾਂ ਤੇ।
ਹਾਂ, ਵੀ ਇਹ ਤਾਂ ਹੈ ਨਹੀਂ ਵੀ ਹਾਂ ਚੋਕ ਨਹੀਂ ਖਿੱਚਣੀ ਪੈਂਦੀ, ਨਹੀਂ ਤੇ ਉਹ ਕੀ ਆਪਣੇ ਵੀਰ ਚੋਕ ਤੋਂ ਖਿੱਚਣ ਵਾਲੀ ਕਰ ਦਿੰਦੇ, ਉਹ ਤੋਂ ਵੀ ਰੁਪਈਏ ਬਚ ਜਾਂਦੇ।
ਹਾਂ। ਸੁੱਚ ਤੋਂ ਬੰਦ ਹੁੰਦੀ ਆ ਚੋਕ ਨਹੀਂ ਖਿੱਚਣੀ ਪੈਂਦੀ 4x4 ਆ। ਉਹ ਤੋਂ ਬ- ਬਚਦੇ ਹੀ ਬਚਦੇ ਆ।
ਹਾਂਜੀ।
ਹਾਂ, ਕਿਉਂਕਿ ਕਜਾ ਤਾਂ ਆਪਾਂ ਇਲੈਕਟ੍ਰੋਨਿਕ ਸਾਰਾ ਉਹ ਕਰਨਾ,
ਹਾਂ।
ਹਾਂਜੀ।
ਨਹੀਂ ਤਾਂ ਸਿੱਧੀ ਉਹ ਤਾਰ ਹੀ ਪਾਉਣੀ,
ਹਾਂਜੀ ਹਾਂਜੀ।
ਬਸ ਬਸ ਬਸ।
ਉਹ ਸੌਖਾ ਕੰਮ ਆ।
ਮਗਰਲੀ ਸੀਟ ਫੋਲਡਿੰਗ ਹੁੰਦੀ ਆ ਚਲੋ।
ਹਾਂ, ਵੀਰਾਂ ਨੇ ਨਾ ਕੋਈ ਐਕਸਟਰਾ ਨਹੀਂ ਲਵਾਇਆ ਜੀਪ।
ਹਾਂ।
ਜੇ ਆਪਾਂ ਸਾਰੀ ਨੂੰ ਓਵਰਆਲ ਨਿਗਾਹ ਮਾਰੀਏ ਵੀ ਕੋਈ ਚੀਜ਼ ਇਦਾਂ ਦੀ ਨਹੀਂ ਹੈਗੀ ਵੀ ਜਿਹਨੂੰ ਆਪਾਂ ਕਹਿ ਦਈਏ ਵੀ ਅੱਖਾਂ ਨੂੰ ਚੁੱਭਦਾ।
ਹਾਂਜੀ।
ਹਾਂ ਸ਼ੋਅ ਆਫ ਜੀ ਨਹੀਂ ਜ਼ਿਆਦਾ ਕਰੀ
ਹਾਂਜੀ।
ਹਾਂ, ਸਿੰਪਲ ਆ ਤੇ ਸਦਾ ਬਹਾਰ ਆ।
ਸਿੰਪਲ ਰੱਖੀ ਆ। ਹਾਂ।
ਹਾਂਜੀ।
ਇਹ ਨਹੀਂ ਹੈਗਾ ਵੀ ਇਹ ਚਾਰ ਦਿਨ ਚੱਲੇਗੀ ਤੇ ਇਹ ਸਦਾ ਬਹਾਰ ਚੱਲੂ।
ਬਸ ਹਾਂ ਜੀ ਹਾਂ।
ਤੁਹਾਡੇ ਉਧਰ ਹੈਗਾ ਵੀਰੇ ਆਫ ਰੋਡਿੰਗ ਵਾਲਾ ਸਿਸਟਮ ਕਿ ਨਹੀਂ, ਪਲੇਨ ਹੀ ਆ ਸਾਰਾ ਕੁਝ?
ਨਹੀਂ ਵੀਰੇ ਹੈ ਤਾਂ ਪਲੇਨ ਏ ਪਰ ਆਪਣੇ ਉਧਰ
ਹੂੰ, ਤੁਸੀਂ ਨਾ ਰੇਕਰੀ ਗਲਤ ਐਂਗਲ 'ਤੇ ਖੜਦੇ ਜੇ।
ਮੈਂ ਇਹਨੂੰ ਕਹਿਣ ਲੱਗਿਆ ਸੀਗਾ ਮੈਂ
ਹਾਂਜੀ।
ਹਾਂ
ਤੇ
ਇੱਧਰ ਮੂੰਹ ਕਰਕੇ।
ਹਾਂ,
ਥੋੜ੍ਹੇ ਜਿਹੇ ਆਪਣੇ ਉਧਰ ਵੀ ਬੰਦੇ ਸ਼ੌਕੀਨ ਨੇ।
ਓਕੇ
ਮੈਂ ਜ਼ਿਆਦਾਤਰ ਵਹੀਕਲ 4x4 'ਚ ਹੀ ਰੱਖਦੇ ਨੇ ਬੰਦੇ।
ਓਕੇ।
ਹਾਂਜੀ ਜਿਵੇਂ ਕਈ ਜਗ੍ਹਾ ਤੇ ਹੁੰਦਾ ਵੀ ਲੋਕ ਨਹੀਂ ਕਹਿੰਦੇ ਵੀ ਐਵਰੇਜ ਘੱਟ ਹੁੰਦੀ ਹੈ 4x4 ਦੀ।
ਹੂੰ
ਜਿਵੇਂ ਹੁਣ ਥਾਰਾਂ ਨੇ ਆਪਣੇ ਉੱਥੇ ਜਾਂ ਸਕਾਰਪੀਓ ਐਨ 'ਚ ਵੀ ਹੁਣ 4x4 'ਚ ਵੇਰੀਐਂਟ ਆਉਣ ਲੱਗ ਗਏ ਵੀ 4x4 ਹੀ ਜ਼ਿਆਦਾ ਪਸੰਦ ਕਰਦੇ ਨੇ ਬੰਦੇ।
ਹੂੰ।
ਹਾਂਜੀ।
ਯਾਰ ਥਾਰ ਤੋਂ ਯਾਦ ਆਇਆ, ਤੇ ਤੁਸੀਂ ਥਾਰ ਕਾਹਤੋਂ ਨਹੀਂ ਲਈ?
ਥਾਰ ਵੀ ਹੈਗੀ ਆ।
ਹੈਗੀ ਹੈ ਵੀਰੇ ਆਪਣੇ ਕੋਲ ਉਹ ਵੀ।
ਥਾਰ ਵੀ ਹੈਗੀ ਹੈ।
ਹਾਂਜੀ ਹਾਂਜੀ ਉਹ ਵੀ ਹੈਗੀ ਹੈ। ਤੇ
ਆਹ ਹੁਣੇ ਗਏ ਪਰਸੋਂ ਚੌਥੇ ਹੀ।
ਵੇਲਾ ਪੰਜਾਬੀ ਜਿੱਥੇ ਮਰਜ਼ੀ ਚੱਲ ਜਾਣ, ਖੂਨ ਤਾਂ ਉਹੀ ਹੈ।
ਹਾਂਜੀ। ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂ ਸਹੀ ਆ।
ਹਾਂਜੀ।
ਵੇਲਾ ਇਹ ਇਹਨਾਂ ਇਹਨਾਂ ਦਾ ਬਰਥ ਉੱਥੋਂ ਦਾ ਯੂਪੀ ਦਾ,
ਹਾਂਜੀ।
ਹਾਂ u p ਦਾ।
ਤੇ ਦੇਖ ਲਾ ਬੋਲ ਬਾਣੀ ਜੋ ਵੀ ਇਹ ਸਭ ਕੁਝ ਆਪਣਾ
ਹਾਂਜੀ।
ਹਾਂ ਹਾਂ ਜੀ ਹਾਂ।
ਜਾਂਦਾ ਨਹੀਂ ਹੈ ਆਪਣੇ ਬਲੱਡ ਚੋਂ ਹਨਾ।
ਨਹੀਂ ਜੀ ਨਹੀਂ ਜਾਂਦਾ ਇਹ ਖੂਨ ਜੀ ਆਪਣੇ।
ਹਾਂਜੀ।
ਚਲੋ ਬਾਬੇ ਦੀ ਮਿਹਰ
ਇਹ ਜੀਪ ਇਹ ਗ- ਜੀਪ ਦਾ ਵੀ ਸ਼ੌਂਕ ਇਹ ਮੁੰਡੇ ਦਾ ਹੀ ਸੀ।
ਹਾਂਜੀ।
ਵੀ ਇਹ ਬਸ ਵੀ ਲੈਣੀ ਹੀ ਲੈਣੀ ਆ।
ਚਲੋ ਵਧੀਆ, ਉਹੀ ਗੱਲ ਆ ਨਾ, ਜਦੋਂ ਹੱਥ ਪਵੇ
ਹਾਂਜੀ।
ਹਾਂ ਮੰਗਾ ਲੈਣਾ ਚਾਹੀਦਾ।
ਸ਼ੌਂਕ ਪਗਾ ਲੈਣਾ ਚਾਹੀਦਾ।
ਹਾਂਜੀ।
ਮੁੜ ਕੇ ਤਾਂ ਉਹ ਗੱਲ ਖਣੋ ਵੀ ਰੀਝਾਂ ਹੀ ਰਹਿ ਜਾਂਦੀਆਂ
ਹਾਂ ਸਹੀ ਗੱਲ ਆ।
ਬਿਲਕੁਲ ਜੀ ਬਿਲਕੁਲ।
ਵੀ ਉਦੋਂ ਮੈਂ ਆਹ ਕੰਮ ਕਰ ਲੈਂਦਾ ਤੇ ਵਧੀਆ ਸੀ।
ਕਰ ਲੈਂਦਾ ਵਧੀਆ ਰਹਿੰਦਾ ਹਾਂ।
ਹਾਂਜੀ।
ਨਹੀਂ, ਵਧੀਆ ਕੀਤਾ।
ਹਾਂਜੀ।
ਤੇ ਹੋਰ ਗੱਡੀ ਨਾ ਰੱਖੀ ਕੋਈ ਕਾਰ ਕੂਰ ਕਿ ਨਹੀਂ?
ਹਾਂਜੀ ਵੀਰੇ, ਆਪਣੇ ਕੋਲ ਡਿਜ਼ਾਇਰ ਵੀ ਹੈ ਇੱਕ, ਮਤਲਬ ਨੇੜੇ।
ਅੱਛਾ, ਫੈਮਿਲੀ ਕਾਰ ਵੀ ਹੈਗੀ ਆ।
ਹਾਂਜੀ, ਫੈਮਿਲੀ ਕਾਰ ਵੀ ਹੈਗੀ ਆ। ਬਾਕੀ ਹੁਣ ਸਕੋਰਪੀਓ ਦਾ ਵਿਚਾਰ ਬਣ ਰਿਹਾ ਤੇ ਹਾਂਜੀ, ਬਿਲਕੁਲ ਜੀ।
ਚਲੋ ਕੋਈ ਨਹੀਂ, ਬਾਬਾ ਸੁੱਖ ਰੱਖੇ, ਤੁਸੀਂ ਜਲਦੀ ਉਹ ਵੀ ਲਓ। ਤੇ ਯਾਰ ਥਾਰ ਡਿਜ਼ਾਇਰ ਚਲਾ ਕੇ ਆਹ ਤੁਹਾਨੂੰ ਕੰਫਰਟ ਲੱਗੂ?
ਹਾਂਜੀ ਹਾਂਜੀ। ਹਾਂਜੀ। ਇਹ ਕੰਫਰਟ ਕੀ ਵੀਰੇ, ਹੁਣ ਜੇ ਸ਼ੌਂਕ ਵੀ ਪਗਾਉਣਾ ਫਿਰ ਕੰਫਰਟ ਤਾਂ ਭੁੱਲਣਾ ਪੈਣਾ ਹਨਾ ਥੋੜਾ ਜਿਹਾ।
ਭੁੱਲਣਾ ਪੈਣਾ। ਹਾਂ।
ਤੇ ਬਾਕੀ ਊਂ ਚਲੋ ਚੱਲਦੀ ਵਧੀਆ, ਜਿਵੇਂ ਕਈ ਗੱਡੀਆਂ ਹੁੰਦੀਆਂ ਨੇ ਬੈਲੈਂਸ ਮਾਰਦੀ ਰਹਿੰਦੀਆਂ ਨੇ, ਵੀ ਉਹ ਚੀਜ਼ ਨਹੀਂ ਹੈਗੀ।
ਹੂੰ ਹੂੰ ਹੂੰ।
ਤੇ ਬਾਕੀ
ਨਹੀਂ, ਉਹ ਤਾਂ ਬਾਬੇ ਦੀ ਮਿਹਰ ਨਾਲ ਚੜ੍ਹਦੀ ਕਲਾ।
ਹਾਂਜੀ ਹਾਂਜੀ।
ਬਾਕੀ ਜਿਹੜਾ ਤੁਸੀਂ 4x4 ਤੇ ਆਹ ਟਾਇਰ ਲਵਾ ਲਏ ਨਾ, ਇਹ ਸਗੋਂ ਵਧੀਆ ਗੱਲ ਆ।
ਹਾਂਜੀ। ਹਾਂਜੀ।
ਇਹ ਟਾਇਰਾਂ ਨਾਲ ਡੋਲਦੀ ਨਹੀਂ ਗੱਡੀ ਮੈਂ ਵੀ
ਹਾਂਜੀ।
ਹਾਂ ਹਾਂ।
ਚਲਾਈ ਆ ਚਲੋ ਤੁਸੀਂ ਵੀ ਚਲਾਈ ਆ।
ਹਾਂਜੀ।
ਟਾਇਰ ਵੱਡੇ ਪਾਉਣ ਨੂੰ ਤਾਂ ਪਾ ਲੈਂਦੇ, ਉਹਨਾਂ ਨੇ ਸਾਰੇ ਆ ਸਿਸਟਮ ਦੀ ਨਾ
ਹਾਂ।
ਹਾਂਜੀ।
ਐਸੀ ਤੈਸੀ ਕਰ ਦੇਣੀ ਸੀ।
ਹਾਂਜੀ ਹਾਂਜੀ।
ਤੇ ਇੱਕ ਚੀਜ਼ ਹੋਰ ਜਿਹੜੀ ਮੈਂ ਪਹਿਲਾਂ ਵੀ ਦੱਸ ਕੇ ਡਿਆ, ਵੀਰਾਂ ਨੇ ਇੱਥੋਂ ਚਲਾ ਕੇ ਲੈ ਕੇ ਜਾਣੀ 800 ਕਿਲੋਮੀਟਰ। ਇਹ ਉਹੀ ਗੱਲ ਹੋ ਗਈ ਨਾ ਵੀ ਸ਼ੌਂਕ
ਹਾਂ।
ਹਾਂਜੀ, ਸ਼ੌਂਕ ਹੈ ਜੀ।
ਨਹੀਂ ਤੇ ਇੱਥੋਂ ਟਰਾਲੇ ਤੇ ਲੱਦ ਦਿੰਦੇ ਯਾਰ, ਕੋਈ ਨਹੀਂ ਚਲੇ
ਹਾਂ ਬਸ ਸਹੀ ਗੱਲ ਆ।
ਹਾਂਜੀ ਹਾਂਜੀ।
ਜਾਂਗੇ, ਵੀ ਪਹੁੰਚ ਹੀ ਜਾਣੀ ਆ।
ਜੀ ਹਾਂਜੀ, ਬਿਲਕੁਲ।
ਪਹੁੰਚ ਹੀ ਜਾਣੀ ਆ।
ਤੇ ਇਹਦੇ ਨਾਲ ਟੈਸਟਿੰਗ ਹੋ ਜਾਏਗੀ,
ਹਾਂਜੀ।
ਹਾਂਜੀ।
ਜਾਂਦਿਆਂ ਸਰਵਿਸ ਸਰਵਿਸ ਇੱਕ ਫਿਰ ਚੈੱਕਅਪ ਹੋ ਜਾਏਗਾ ਉੱਥੇ ਜਾ ਕੇ।
ਹਾਂਜੀ ਹਾਂਜੀ, ਜਨਰਲ ਚੈੱਕਅਪ ਜਿਹਾ ਹੋ ਜਾਊਗਾ।
ਹਾਂ ਜੀ ਹਾਂ।
ਬਾਕੀ ਇੱਥੇ ਤਾਂ ਵੀਰੇ ਆਪਣੇ ਹਫ਼ਤਾ ਕੁ ਹੋ ਗਿਆ ਆਇਆਂ ਨੂੰ।
ਕਿੰਨੇ ਦਿਨ ਹੋ ਗਏ ਆਇਆਂ ਨੂੰ? ਹਫਤਾ ਹੋ ਗਿਆ।
ਹਾਂਜੀ, ਬਾਕੀ ਇੱਧਰ ਰਿਸ਼ਤੇਦਾਰੀਆਂ ਵਗੈਰਾ 'ਚ ਘੁੰਮੇ।
ਨਹੀਂ, ਗੱਡੀ ਕਰਕੇ ਹਫਤਾ ਹੋਇਆ ਕਿ ਰਿਸ਼ਤੇਦਾਰੀ ਸੀਗੀ?
ਨਹੀਂ, ਫਿਰ ਰਿਸ਼ਤੇਦਾਰੀ 'ਚ ਰੁਕ ਗਏ ਸੀਗੇ। ਪਹਿਲਾਂ ਡਿਲੀਵਰੀ ਇਹਦੀ ਮਿਲਣੀ ਸੀਗੀ 28 ਤਰੀਕ ਨੂੰ, ਉਦੋਂ 28 ਨੂੰ ਵੀਰੇ ਕੋਲ ਗਏ ਤਾਂ ਵੀਰਾ ਕਹਿਣ ਲੱਗ ਗਿਆ ਵੀ ਮੈਨੂੰ ਥੋੜ੍ਹਾ ਹੋਰ ਸਮਾਂ ਦੇ ਦਿਓ, ਤੇ ਫਿਰ ਉਹ ਕਹਿੰਦਾ ਵੀ 4 ਤਰੀਕ ਨੂੰ ਮੈਂ ਪੱਕਾ ਦਊਂਗਾ।
ਹਾਂਜੀ। ਹੂੰ। ਫਿਰ ਚਾਰ ਨੂੰ ਮਿਲ ਗਈ।
ਹਾਂਜੀ, ਫਿਰ 4 ਨੂੰ ਦਿੱਤੀ ਆ ਉਹਨਾਂ ਨੇ, ਤਾਂ ਇਹ ਚੀਜ਼ ਸੀ।
ਮੈਂ ਹੱਥ ਜੋੜ ਕੇ ਇੱਕ ਬੇਨਤੀ ਆ ਫਰੈਂਡਸ ਵਾਲਿਆਂ ਨੂੰ ਵੀ ਟਾਈਮ ਜਿਹੜਾ ਹਨਾ ਪਹਿਲਾਂ ਹੀ ਵੱਧ ਲੈ ਲਓ।
ਹਾਂਜੀ ਹਾਂਜੀ, ਪਹਿਲਾਂ ਵੱਧ ਲੈ ਲਓ।
ਪਹਿਲਾਂ ਹੀ ਵੱਧ ਲੈ ਫਿਰ ਬੰਦਾ ਉਸ ਹਿਸਾਬ ਨਾਲ ਹੁਣ ਜਿਵੇਂ ਇਹਨਾਂ ਨੂੰ ਵਿਚਾਰਿਆਂ ਨੂੰ ਕਿੰਨੀ ਦਿੱਕਤ ਆਈ।
ਹਾਂਜੀ।
ਹਾਂ,
ਚਲੋ ਰਿਸ਼ਤੇਦਾਰੀ ਕਰਕੇ ਚੱਲ ਗਿਆ। ਮਤਲਬ ਉਦਾਂ ਫਿਰ ਉਹਨੂੰ ਕਿੰਨੇ ਗੇੜੇ ਇਹਨਾਂ ਨੇ ਵਿਚਾਰਿਆਂ ਦੇ ਲੱਗਣੇ ਸੀ ਨਾ।
ਚੱਲ ਗਿਆ।
ਹਾਂਜੀ।
ਫਿਰ ਇਸ ਕਰਕੇ ਵੀ ਅਗਲੇ ਨੂੰ
ਜਾਂ ਹੋਟਲਾਂ 'ਚ ਰਹਿੰਦੇ,
ਹਾਂਜੀ।
ਟਾਈਮ ਹੀ 6 ਮਹੀਨਿਆਂ ਦਾ ਦੇ ਦਿਓ।
ਵੱਧ ਦੇ ਦਿਓ, ਪਹਿਲਾਂ ਹੀ
ਹਾਂਜੀ।
ਹਾਂ ਵੱਧ ਤਾਂ ਉਹੀ ਗੱਲ ਆ।
ਵੱਧ ਦੇ ਦਿਓ। ਹਾਂ, ਬਾਕੀ ਚੀਜ਼ ਸੋਹਣੀ ਤਿਆਰ ਹੋਈ ਆ, ਇਹਦੇ ਲਈ ਕੋਈ ਦੁੱਖ ਤਕਲੀਫ ਨਹੀਂ ਹੈਗਾ।
ਹਾਂਜੀ ਹਾਂਜੀ। ਜਦੋਂ ਬੰਦਾ ਸਮਾਂ ਘੱਟ ਕਹਿ ਕੇ ਫਿਰ ਟਾਈਮ ਲਾ ਦਿੰਦਾ ਨਾ, ਫਿਰ ਥੋੜ੍ਹਾ
ਫਿਰ ਔਖਾ ਲੱਗਦਾ।
ਫਿਰ ਹੋਰ ਔਖਾ ਲੱਗਦਾ,
ਔਖਾ ਵੀ ਲੱਗਦਾ, ਤੇ ਬਾਕੀ ਬੰਦਾ ਕਹਿੰਦਾ ਪਤਾ ਨਹੀਂ ਕੀ ਗੱਲ ਆ ਵੀ ਕਿਉਂ ਨਹੀਂ ਤਿਆਰ ਕਰ ਰਹੇ ਹਨਾ,
ਔਖਾ ਲੱਗਦਾ।
ਕਿਉਂ ਨਹੀਂ ਤਿਆਰ ਕਰ ਰਹੇ,
ਵੀ ਖਾਨੀ ਸਾਡੀ ਗੱਡੀ ਕਿਸੇ ਹੋਰ ਨੂੰ ਦੇਤੀ ਜਾਂ ਵੀ ਜਾਣ ਕੇ
ਜਾਂ ਹਾਂ
ਮਨ 'ਚ
ਹਨਾ ਡਿਲ
ਮਨ ਦੇ ਵਿੱਚ ਡਾਊਟ
ਡਾਊਟ ਆਉਂਦੇ ਆ।
ਮਨ 'ਚ ਡਾਊਟ ਆਉਂਦੇ ਨੇ।
ਆਉਂਦੇ ਆਟੋਮੈਟਿਕ ਹੀ ਆਉਣਾ ਹੀ ਆਉਣਾ।
ਹਾਂ, ਸਵਾਲ ਖੜੇ ਹੁੰਦੇ ਆ।
ਹਾਂਜੀ।
ਹਾਂ।
ਬਾਕੀ ਨੰਨੂ ਆ ਜਾ ਫੇਰ ਇੱਕ ਵਾਰੀ ਉੱਪਰ ਦੀ ਗੇੜਾ ਕਢਾ ਦਈਏ। ਗੱਡੀ ਮੈਨੂੰ ਤਾਂ ਬਹੁਤ ਪਸੰਦ ਆਈ ਆ। ਅੰਦਰ ਮੀਟਰ ਮੋਟਰ ਨਾ ਜੈਨੂਅਨ ਜਿਹਾ ਕੰਮ ਆ ਕਿ ਜਿਹੜੇ ਆ ਲੱਗੇ ਨਾ ਮਾਰ ਕੇ ਮੂਰ ਕੇ ਸਟਿੱਕਰ ਸਟੁੱਕਰ ਜਿੰਨੇ ਵੀ ਆ, ਕੁਛ ਜਾਲੀ ਜਿਹਾ ਨਹੀਂ ਲੱਗਦਾ। ਜਿਵੇਂ ਆਪਾਂ ਕਹਿ ਦਈਏ ਵੀ ਉਹ ਅੱਖਾਂ ਜਿਹੀਆਂ ਨੂੰ ਚੁਭਣ ਵਾਲੀਆਂ ਚੀਜ਼ਾਂ ਹੁੰਦੀਆਂ। ਆ ਲਾਈਟ ਦੀ ਇੱਕ ਦਿਨ ਵੀਰ ਨੇ ਵੀਡੀਓ ਪਾਈ ਸੀ ਇਹਨਾਂ ਦੀ, ਹਨਾ ਨੰਨੂ? ਜਾਂ ਲਾਈਟਾਂ ਮੀਟਰਾਂ ਤੇ ਉਦਾਂ ਵਿੱਚ ਆ ਜਾਂਦੀਆਂ ਲਾਈਟਾਂ, ਪਰ ਆਹ ਲਾਈਟਾਂ ਮੀਟਰ ਵਾਸਤੇ ਹੁੰਦੀਆਂ ਸੀ। ਇਹ ਲਾਈਟ ਉੱਪਰੋਂ ਲਾਈਟ ਪੈਂਦੀ ਹੁੰਦੀ ਮੀਟਰਾਂ ਤੇ। ਆਹ ਚੀਜ਼ਾਂ ਪੰਚਿੰਗ ਪੁੰਚਿੰਗ ਐਨ ਮੈਂ ਕਹਿੰਦਾ ਕੋਕੇ ਜੜ ਤੇ ਹੀ ਯਾਰ।
ਬਾਕੀ ਹੁਣ ਤੁਸੀਂ ਦੱਸਣਾ, ਜਿਹੜੇ ਵੀਰ ਵੇਖਦੇ ਪਏ ਆ, ਹਾਂ, ਤੇ ਇਹ ਵੀਰਾਂ ਨੇ ਤਾਂ ਚਲੋ ਹੁਣ ਕਰਮਾਂ ਨੇ ਚਲਾ ਹੀ ਲੈਣੀ ਆ।
ਹਾਂਜੀ।
ਵੀ ਕਿਵੇਂ ਦੀ ਤੁਹਾਨੂੰ ਕਿੱਦਾਂ ਲੱਗੀ? ਇਹਦੇ ਪਿੱਛੇ ਨਹੀਂ ਨੰਬਰ ਪਲੇਟ ਹੁੰਦੀ ਯਾਰ।
ਹਾਂਜੀ ਵੀਰੇ ਇਹ ਹੁਣ ਅੱਜ ਕੱਲ੍ਹ ਰਿਵਾਜ ਜਿਹਾ ਚੱਲ ਗਿਆ।
ਸੱਚ ਆਵੇ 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 ਸੱਚ ਆਵੇ।
ਹਾਂਜੀ।
ਹਾਂ, ਮੈਂ ਕਿਹਾ ਕਿ ਪਿੱਛੇ ਨੰਬਰ ਪਲੇਟ ਹੀ ਹੈ ਨੀ ਗੀ। ਹੈਗੀ ਆ ਯਾਰ, ਇਹ ਥੱਲੇ ਲਵਾਉਣੀ ਸੀ ਸੱਚ, ਕਿਉਂਕਿ ਇੱਥੇ ਟਾਇਰ ਖੋਲਣ ਲੱਗਿਆ ਔਖਾ ਜਿਹਾ ਨਹੀਂ ਹੋਊ।
ਹਾਂਜੀ ਹੋਊਗਾ ਤਾਂ ਔਖਾ ਪਰ ਚਲੋ ਹਨਾ।
ਉਹਨਾਂ ਨੇ ਆਪਣੇ ਹਿਸਾਬ ਨਾਲ ਲਾਤੀ।
ਹਾਂਜੀ।
ਹਾਂ
ਚਲੋ ਇਹ ਸੈੱਟ ਕਰਾ ਲੈਣਗੇ ਆਪਣੇ ਹਿਸਾਬ ਨਾਲ।
ਹਾਂਜੀ।
ਹਾਂ,
ਅਸਲ 'ਚ ਵੀਰੇ ਜੇ ਆਪਾਂ ਥੱਲੇ ਲਵਾਉਂਦੇ ਤਾਂ ਉਰੇ ਬਾਡੀ 'ਚ ਉਹਨਾਂ ਨੂੰ ਪਿੰਚ ਕਰਨੀ ਪੈਣੀ ਸੀਗੀ ਹਨਾ।
ਹੂੰ ਹੂੰ,
ਜੇ ਥੱਲੇ ਲਾਉਂਦੇ ਆਪਾਂ ਜੇ ਬਾਈ ਚਾਂਸ ਉੱਚੀ ਨੀਵੀਂ ਜਗ੍ਹਾ ਤੇ ਆਪਾਂ ਕਰਦੇ ਹਾਂ ਗੱਡੀ ਚਾੜਦੇ ਹਾਂ ਤਾਂ ਫਿਰ ਥੱਲੇ ਲੱਗਣੀ ਸੀਗੀ ਉਹ।
ਉਹ ਉਦਾਂ ਥੱਲੇ ਜਾਣੀ ਸੀ। ਹੂੰ। ਜੱਗੀ ਵੀਰੇ, ਸਮੇਂ ਨਾਲ ਵੇਲਾ ਕਿੰਨੀਆਂ ਸਖਤਾਈਆਂ ਹੋ ਗਈਆਂ।
ਹਾਂਜੀ ਹਾਂਜੀ।
ਪਹਿਲਾਂ ਜੀਪਾਂ ਦੇ ਨੰਬਰ ਇੱਥੇ ਲਿਖੇ ਹੁੰਦੇ ਸੀ,
ਹਾਂਜੀ।
ਇੱਥੇ ਲਿਖੇ ਹੁੰਦੇ ਹਾਂ ਜੀ।
ਹਨਾ?
ਹਾਂ ਜੀ।
ਉਦੋਂ ਕੋਈ ਏਡਾ ਹੈ ਹੀ ਨਹੀਂ ਸੀ ਪੁੱਛ ਗਿੱਛ ਵਾਲਾ ਸੁਭਾਅ।
ਨਾ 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 ਜੀ।
ਉਹ ਕੈਨੇਡੀਆ ਤੇਰੇ ਰੁਪਈਏ ਲੱਗੇ, ਤੂੰ ਸਾਡੇ ਲਾਗੇ ਨਹੀਂ ਆਉਂਦਾ, ਉਰੇ ਆ।
ਨੇੜੇ ਨਹੀਂ ਆਉਂਦਾ।
ਹਾਂ, ਬਾਕੀ ਪਿੱਛੇ ਵੀ ਲਾਈਟਾਂ ਦਾ ਪੁਆਇੰਟ ਦਿੱਤਾ।
ਹਾਂਜੀ।
ਹਾਂ ਜੀ। ਟਰਾਲੀ ਵਾਸਤੇ ਜਿਹੜੀ ਆਪਾਂ ਛੋਟੀ ਟਰਾਲੀ ਪਾਉਣੀ ਆ ਉਹਦੀ ਹੁੱਕ ਲੱਗੀ ਆ ਉਹਦੀ ਲਾਈਟਾਂ ਵਾਸਤੇ ਆ।
ਹਾਂ, ਹੂੰ, ਇਹਨੇ ਕੰਮ ਤਾਂ ਕੀਤਾ ਪੂਰਾ ਓਕੇ, ਕਮੀ ਨਹੀਂ ਛੱਡੀ ਕਿਤੇ ਵੀ।
ਹਾਂਜੀ।
ਪਿੱਛੇ ਜੇ ਹੁੱਕ ਲਾਈ ਹੈ ਤਾਂ ਪੂਰਾ ਬੇਸ ਬਣਾ ਕੇ, ਮੋਟੀ ਪਲੇਟ ਲਾ ਕੇ, ਹਨਾ?
ਹਾਂਜੀ ਹਾਂਜੀ। ਹਾਂਜੀ।
ਉਦਾਂ ਨਹੀਂ ਵੀ ਸਿੱਧੀ ਪਲੇਟ ਲਾ ਦਿੱਤੀ ਇੱਥੋਂ ਇੰਨੀ ਕੀ।
ਹਾਂਜੀ।
ਇਹ ਲਾਉਣ ਨੂੰ ਇੰਨਾ ਕੁ ਪੀਸ ਲਾ ਕੇ ਵੀ ਲਾ ਸਕਦੀ ਸੀ।
ਬਿਲਕੁਲ ਜੀ ਬਿਲਕੁਲ। ਬਾਕੀ ਟਰਾਲੀ ਵੀ ਆਪਾਂ ਨੂੰ ਚਾਹੀਦੀ ਸੀਗੀ ਜਿਹੜੀ ਮਿਲਟਰੀ ਮਾਡਲ ਹੁੰਦੀ ਹੈ ਫਿਰ ਉਹ ਮੌਕੇ ਤੇ ਰੈਡੀ ਨਹੀਂ ਮਿਲੀਆਂ ਹੈਗੀਆਂ ਹੁਣ ਦੇਖਦੇ ਹਾਂ ਫਿਰ ਬਾਅਦ ਚੋਂ ਹੈ ਨਾ।
ਹਾਂਜੀ, ਉਹ ਵੀਰੇ ਨੂੰ ਕਹਿ ਦੇਣਾ ਸੀ ਉਹਨੂੰ ਕੱਲ ਦਾ ਕੇ ਭੇਜ ਦਿਓ, ਕਿਉਂਕਿ ਮਿਲਟਰੀ ਵਾਲੀ ਟਰਾਲੀ ਥੋੜਾ ਉਹਦਾ ਹੁੰਦਾ ਨਾ ਬ੍ਰੇਕਿੰਗ ਬਰੂਕਿੰਗ ਦਾ ਸਿਸਟਮ ਵਧੀਆ ਹੁੰਦਾ ਉਹਦਾ।
ਹਾਂਜੀ ਹਾਂਜੀ ਉਹ ਫਿਰ ਕਰਾ ਲਾਂਗੇ ਟਰਾਂਸਪੋਰਟ 'ਤੇ। ਹਾਂਜੀ। ਹਾਂਜੀ ਬ੍ਰੇਕਿੰਗ ਵਾਲਾ ਹਾਂਜੀ।
ਮਿਲ ਜਾਊ, ਪਰ ਮਿਲੂ ਥੋੜੀ ਜਿਹੀ ਔਖੀ।
ਹਾਂਜੀ ਔਖੀ ਮਿਲੂਗੀ।
ਹਾਂ, ਮਿਲ ਜਾਊਗੀ। ਉਹਨਾਂ ਨੂੰ ਆਪਣਾ ਜੈਰੀ ਕਹਿਣ ਆ ਗਿਆ, ਜਿਹੜਾ ਆਪਾਂ ਹੋਰ ਕਿਤੇ ਵਰਤੀ ਜਾਂਦੇ ਹਾਂ।
ਹਾਂਜੀ। ਤੇ ਜਿਵੇਂ ਕਈ ਲੋਕ ਵੀਰੇ ਆਹ ਵਾਲਾ ਐਂਟੀਨਾ ਨਾ ਆਪਣਾ ਪਿੱਛੇ ਵੀ ਲਵਾਉਣ ਲੱਗ ਗਏ ਹੁਣ।
ਹੂੰ, ਮੈਂ ਉਹੀ ਕਹਿਣ ਹੀ ਲੱਗਿਆ ਸੀ, ਇੱਥੇ ਤਾਂ ਟੈਲੀਫੋਨ ਹੁੰਦਾ,
ਤੇ ਆਪਾਂ ਇਹ ਵੀ ਉਹਨੂੰ ਕਹਿੰਦੇ ਨੇ ਓਰੀਜਨਲ ਹੀ ਰੱਖਿਆ ਵੀ ਇਹ।
ਓਰੀਜਨਲ ਇੱਥੇ ਆਉਂਦਾ ਹੁੰਦਾ ਸੀ।
ਹਾਂਜੀ ਵੀਰੇ ਸ਼ਾਇਦ ਉਹਨੂੰ ਕਹਿੰਦੇ ਨੇ ਮਤਲਬ ਜਿਹੜੀਆਂ ਪਹਿਲਾਂ ਮਾਡਲ 'ਚ ਜਿਵੇਂ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਲੋਕ ਬਣਾਉਂਦੇ ਸੀਗੇ ਉਹਦੇ ਸਾਈਡ 'ਚ ਹੀ ਆਉਂਦਾ ਹੁੰਦਾ ਸੀਗਾ ਇਹ।
ਹੂੰ, ਵੀ ਤੁਸੀਂ ਜਿੰਨਾ ਵੀ ਹੋ ਸਕੇ ਇਹਨੂੰ ਓਰੀਜਨਲ ਲੁੱਕ 'ਚ ਰੱਖਣਾ ਚਾਹਿਆ।
ਹਾਂਜੀ ਉਹਨਾਂ ਓਰੀਜਨਲ ਲੁੱਕ 'ਚ ਰੱਖਣਾ ਚਾਹਿਆ ਤੇ ਲੱਗਣ ਨੂੰ ਤਾਂ ਇੱਥੇ ਫੋਨ ਲੱਗ ਸਕਦਾ ਸੀਗਾ ਪਰ ਇਹਦਾ ਪਿੱਛੇ ਐਂਟੀਨਾ ਨਹੀਂ ਐਡਜਸਟ ਆਉਣਾ ਸੀ ਕਿੱਥੇ ਕਿਉਂਕਿ ਇਹਦੀ ਜਗ੍ਹਾ ਨਹੀਂ ਹੈਗੀ ਨਾ ਫਿਰ ਮਗਰ।
ਹੂੰ ਹੂੰ ਹੂੰ। ਲਓ ਜੀ ਮਿੱਤਰ ਪਿਆਰਿਓ, ਦੱਸਿਆ ਜੇ ਤੁਸੀਂ ਵੀ ਤੁਹਾਨੂੰ ਜੀਪ ਕਿੱਦਾਂ ਲੱਗੀ, ਬਾਕੀ ਸਾਡੇ ਕੈਨੇਡਾ ਵਾਲੇ ਵੀਰ ਦਾ ਸ਼ੌਂਕ ਕਿੱਦਾਂ ਦਾ ਲੱਗਾ। ਤੇ ਪੰਜਾਬੀ ਜਿੱਥੇ ਜਿੱਥੇ ਵੀ ਰਹਿੰਦੇ ਆ ਨਾ, ਇਸ ਵੀਡੀਓ ਨੂੰ ਜਿੱਥੇ ਵੀ ਦੇਖਣਗੇ, ਪਿਆਰ ਜ਼ਰੂਰ ਕਰਿਆ ਜੇ। ਸਾਡਾ ਖੂਨ, ਸਾਡਾ ਭਾਈਚਾਰਾ, ਸਾਡਾ ਪ੍ਰੇਮ ਪਿਆਰ, ਜਿੱਥੇ ਮਰਜ਼ੀ ਚੱਲ ਜਾਣ, ਕੈਨੇਡਾ ਚੱਲ ਜਾਣ, ਯੂਪੀ ਚੱਲ ਜਾਣ, ਬਿਹਾਰ ਚੱਲ ਜਾਣ, ਮੈਂ ਕਹਿੰਦਾ ਕਿਤੇ ਵੀ ਚੱਲ ਜਾਣ, ਲੱਗਦਾ ਵੀਰਾਂ ਦੇ ਗੈਟਅਪ ਤੋਂ ਦਸਤਾਰਾਂ ਸਜਾਈਆਂ ਨੇ ਵੀ ਇਹ ਕਿਤੇ ਯੂਪੀ 'ਚ ਗਏ ਨੇ ਜਾਂ ਕੋਈ ਭੇਸ ਬਦਲ ਲਿਆ, ਹਨਾ?
ਹਾਂਜੀ।
1% ਵੀ ਨਹੀਂ ਲੱਗਦਾ 1% ਵੀ ਬੋਲਬਾਣੀ ਤੋਂ ਵੀ। ਹਾਲਾਂਕਿ ਇਹਨਾਂ ਦਾ ਬਰਥ ਉਧਰ ਦਾ, ਇਹ ਵੀਰਾਂ ਦਾ ਜਨਮ ਯੂਪੀ 'ਚ ਹੀ ਹੋਇਆ, ਫਾਦਰ ਸਾਹਿਬ ਹੁਣੀ ਪਹਿਲਾਂ ਚਲੇ ਗਏ ਸੀਗੇ ਤੇ ਇਹ ਬਾਅਦ ਵਿੱਚ ਗਏ ਆ। ਤੇ ਵੀਰਾਂ ਨੂੰ ਵੀ ਪਿਆਰ ਦਿਆ ਜੇ ਤੇ ਵੀਰਾਂ ਦੀ ਜੀਪ ਨੂੰ ਵੀ। ਤੇ ਬਾਕੀ ਵੀਰੇ ਦੀ ਮਿਹਨਤ ਨੂੰ ਸਲਾਮ ਆ। ਵੀਰੇ ਹੋਰ ਮਿਹਨਤ ਕਰ,
ਹਾਂਜੀ ਹਾਂਜੀ।
ਹਾਂਜੀ।
ਹੋਰ ਅੱਗੇ ਵਧੋ, ਹਨਾ?
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਖੁਸ਼ੀ ਹੁੰਦੀ ਆ ਜਦੋਂ ਕੋਈ ਆਪਦਾ ਭਾਈ ਗਾਂਹ ਵੱਧਦਾ ਨਾ, ਤੇ ਬੜਾ ਚਾਅ ਚੜਦਾ ਵੀ ਚਲੋ ਬਾਬੇ ਦੀ ਮਿਹਰ ਨਾਲ ਯਾਰ ਕੋਈ ਸਾਡਾ ਭਰਾ, ਕਿਉਂਕਿ ਸਾਡਾ ਭਰਾ ਅੱਗੇ ਵਧੇਗਾ ਤੇ ਉਹਦੇ ਨਾਲ ਅਸੀਂ ਅੱਗੇ ਵਧਾਂਗੇ।
ਹਾਂਜੀ। ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਦੱਸਿਓ ਵੀ ਤੁਹਾਨੂੰ ਜੀਪ ਕਿੱਦਾਂ ਦੀ ਲੱਗੀ? ਸਾਨੂੰ ਤਾਂ ਬਹੁਤ ਸੋਹਣੀ ਲੱਗੀ ਆ। ਤੇ ਜੇ ਕੋਈ ਜਾਣਕਾਰੀ ਦਿੰਦੇ ਆ ਜਾਂ ਗੱਲਬਾਤ ਕਰਦੇ ਆ ਵੱਧ ਘੱਟ ਸ਼ਬਦ ਹੋਇਆ ਉਹਦੇ ਲਈ ਮਾਫੀ ਆ। ਹੁਣ ਵੀਰਾਂ ਨੇ ਦੂਰ ਬਹੁਤ ਜਾਣਾ, ਮੈਂ ਤਾਂ ਕਰਕੇ ਪੂਰੀ ਡਿਟੇਲ 'ਚ ਵੀਡੀਓ ਨਹੀਂ ਬਣਾਈ ਨਿੱਕੀ ਨਿੱਕੀ ਚੀਜ਼ ਤੇ, ਨਹੀਂ ਤੇ ਜੀਪ 'ਚ ਬਹੁਤ ਚੀਜ਼ਾਂ ਵਿਖਾਉਣ ਵਾਲੀਆਂ ਸੀਗੀਆਂ। ਇਹਨਾਂ ਨੇ ਯੂਪੀ ਜਾਣਾ ਤੇ ਟਾਈਮ ਹੋ ਗਿਆ 12 ਦਾ, ਤੇ ਹੁਣ ਇਹਨਾਂ ਨੇ ਤੁਰਨਾ ਵਾ, ਇਹਨਾਂ ਨੂੰ ਰਾਤ ਲੱਗ ਜਾਣੀ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ। ਸਤਿ ਸ੍ਰੀ ਅਕਾਲ ਜੀ।